ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਜਿਨ੍ਹਾਂ ਦੇਸ਼ ਸੇਵਾ 'ਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਗਦਰ ਅਖਬਾਰ ਦੀ ਹੈਂਡ ਪ੍ਰੈਸ ਤੇ ਕੰਮ ਕਰਦਿਆਂ ਗਦਰੀ ਸ਼ਹੀਦ ਕਰਤਾਰ ਸਿੰਘ ਸਰਾਭਾ ਇਹ ਗੀਤ ਅਕਸਰ ਦੁਹਰਾਇਆ ਕਰਦੇ ਸੀ। ਭਾਰਤ ਦੀ ਆਜ਼ਾਦੀ ਦੀ ਲਹਿਰ 'ਚ ਗਦਰ ਪਾਰਟੀ ਪਹਿਲੀਆਂ ਧਰਮ ਨਿਰਪੇਖ ਪਾਰਟੀਆਂ 'ਚੋਂ ਇੱਕ ਹੈ, ਜਿਹਨੇ ਭਾਰਤ ਦੀ ਆਜ਼ਾਦੀ ਤੋਂ ਬਾਅਦ ਭਾਰਤ ਦਾ ਢਾਂਚਾ ਕਿਸ ਤਰ੍ਹਾਂ ਹੋਊਗਾ, ਇਸ ਤੇ ਵਿਚਾਰ ਕੀਤਾ। ਤੇ ਕਰਤਾਰ ਸਿੰਘ ਸਰਾਭਾ ਗਦਰ ਪਾਰਟੀ ਦੇ ਜਰਨੈਲ ਵਜੋਂ ਜਾਣਿਆ ਜਾਂਦਾ ਹੈ। 19 ਸਾਲਾਂ ਦੀ ਉਮਰ 'ਚ ਸ਼ਹੀਦ ਹੋਣ ਵਾਲੇ ਸਾਡੇ ਬਾਗੀ ਕਰਤਾਰ ਸਿੰਘ ਸਰਾਭੇ ਨੂੰ 1912 'ਚ ਪਹਿਲੀ ਵਾਰ ਅਮਰੀਕਾ ਦੀ ਧਰਤੀ ਤੇ ਭਾਰਤ ਦੇ ਗੁਲਾਮ ਮੁਲਕ ਹੋਣ ਤੇ ਉਹਨਾਂ ਦੇ ਇੱਕ ਗੁਲਾਮ ਮੁਲਕ ਹੋਣ ਦੇ ਵਾਸੀ ਹੋਣ ਦਾ ਅਹਿਸਾਸ ਗੋਰਿਆਂ ਵੱਲੋਂ ਕਰਾਇਆ ਜਾਂਦਾ ਤੇ ਦੂਜੇ ਪਾਸੇ ਭਾਰਤ ਅੰਦਰ ਆਜ਼ਾਦੀ ਦੇ ਸ਼ਾਂਤੀਪੂਰਨ ਅੰਦੋਲਨਾਂ ਤੋਂ ਬੇਚੈਨ ਹੋ ਕੇ ਕਰਤਾਰ ਸਿੰਘ ਸਰਾਭਾ ਅਮਰੀਕਾ ਦੀ ਧਰਤੀ ਤੇ ਹੀ ਭਾਰਤੀ ਮਜ਼ਦੂਰਾਂ ਦੀ ਜਥੇਬੰਦੀ ਸਥਾਪਿਤ ਕਰਕੇ ਆਜ਼ਾਦੀ ਲਹਿਰ 'ਚ ਕੁੱਦ ਪੈਂਦੇ ਆ। ਉਹਨਾਂ ਨਾਲ ਹੋਰ ਸਾਥੀ ਆ ਕੇ ਮਿਲਦੇ ਆ ਤੇ ਗਦਰ ਅਖਬਾਰ ਦੀ ਛਪਾਈ ਸ਼ੁਰੂ ਹੋ ਜਾਂਦੀ ਆ। ਕਰਤਾਰ ਸਿੰਘ ਸਰਾਭਾ ਗਦਰ ਅਖਬਾਰ ਦੇ ਐਡੀਟੋਰੀਅਲ ਸਟਾਫ ਚੋਂ ਸਟਾਫ ਦੇ ਮੈਂਬਰ ਸੀ ਤੇ ਨਾਲ ਹੀ ਆਪਣੀ ਜੋਸ਼ੀਲੀ ਕਲਮ ਨਾਲ ਲੇਖ ਤੇ ਕਵਿਤਾਵਾਂ ਲਿਖ ਕੇ ਹੋਰ ਲੋਕਾਂ ਨੂੰ ਇਸ ਸੰਗਰਾਮ 'ਚ ਕੁੱਦ ਪੈਣ ਲਈ ਪ੍ਰੇਰਨਾ ਦਿੰਦੇ ਰਹੇ। 1914 ਦੀ ਕਾਮਾਗਾਟਾ ਮਾਰੂ ਦੀ ਘਟਨਾ ਤੋਂ ਬਾਅਦ ਕਰਤਾਰ ਸਿੰਘ ਸਰਾਭਾ ਤੇ ਉਹਨਾਂ ਦੇ ਸਾਥੀ ਸਭ ਕੁਝ ਨਿਛਾਵਰ ਕਰਕੇ ਭਾਰਤ ਦੀ ਆਜ਼ਾਦੀ ਦੀ ਲੜਾਈ 'ਚ ਕੁੱਦ ਪੈਣ ਦੀ ਕਸਮ ਖਾ ਕੇ ਪੰਜਾਬ ਵਾਪਸ ਪਰਤ ਆਉਂਦੇ ਆ। ਓਨੀਂ ਦਿਨੀਂ ਪੰਜਾਬ ਵਾਪਸ ਆਉਣ ਵਾਲੇ ਬਹੁਤ ਸਾਰੇ ਲੋਕਾਂ ਨੂੰ ਡਿਫੈਂਸ ਆਫ ਇੰਡੀਆ ਐਕਟ ਰਾਹੀਂ ਗੋਰੀ ਸਰਕਾਰ ਜੇਲ੍ਹੀਂ ਡੱਕ ਦਿੰਦੀ ਸੀ, ਪਰ ਕਰਤਾਰ ਸਿੰਘ ਸਰਾਭਾ ਉਹਨਾਂ ਥੋੜ੍ਹੇ ਲੋਕਾਂ 'ਚੋਂ ਇੱਕ ਹੈ ਜਿਹੜੇ ਪੁਲਿਸ ਨੂੰ ਚਕਮਾ ਦੇ ਕੇ ਬਚ ਨਿਕਲਣ 'ਚ ਸਫਲ ਹੁੰਦੇ ਆ ਤੇ ਉਸ ਤੋਂ ਬਾਅਦ ਭਾਰਤ 'ਚ ਆ ਕੇ ਆਜ਼ਾਦੀ ਸੰਗਰਾਮ ਦੀ ਬਗਾਵਤ ਦੀ ਤਿਆਰੀ 'ਚ ਜੁਟ ਪੈਂਦੇ ਆ। ਜਦੋਂ ਆਪਾਂ ਕਰਤਾਰ ਸਿੰਘ ਸਰਾਭੇ ਦੇ ਜਥੇਬੰਦਕ ਕੰਮਾਂ ਦੀ ਗੱਲ ਕਰਨੀ ਹੋਵੇ ਤਾਂ ਭਗਤ ਸਿੰਘ ਦੁਆਰਾ ਲਿਖੀ ਗਈ ਉਹ ਲਾਈਨ ਯਾਦ ਆਉਂਦੀ ਆ, ਜਿਹਦੇ 'ਚ ਉਹ ਕਹਿੰਦੇ ਆ ਕਿ ਕਰਤਾਰ ਸਿੰਘ ਸਰਾਭਾ ਹਰ ਸਮੇਂ ਹਰ ਜਗ੍ਹਾ ਮੌਜੂਦ ਰਹਿੰਦੇ ਸੀ, ਚਾਹੇ ਉਹ ਮੋਗਾ 'ਚ ਖੁਫੀਆ ਮੀਟਿੰਗ ਕਰਾਉਣੀ ਹੋਵੇ, ਕਲਕੱਤੇ ਤੋਂ ਹਥਿਆਰ ਲੈ ਕੇ ਆਉਣੇ ਹੋਣ, ਫਿਰੋਜ਼ਪੁਰ ਛਾਉਣੀਆਂ 'ਚ ਸਿਪਾਹੀਆਂ ਨੂੰ ਬਗਾਵਤ ਲਈ ਤਿਆਰ ਕਰਨਾ ਹੋਵੇ ਜਾਂ ਫਿਰ ਦੂਜੇ ਇਨਕਲਾਬੀ ਸਾਥੀਆਂ ਨਾਲ ਤਾਲਮੇਲ ਕਾਇਮ ਕਰਨਾ ਹੋਵੇ। ਇਸ ਤੋਂ ਬਿਨਾਂ ਪੈਸੇ ਦੀ ਕਮੀ ਲਈ ਡਾਕੇ ਮਾਰਨ 'ਚ ਵੀ ਕਰਤਾਰ ਸਿੰਘ ਸਰਾਭਾ ਮੋਹਰੀ ਆਗੂਆਂ ਦੇ ਤੌਰ ਤੇ ਕੰਮ ਕਰਦੇ ਆ। ਬਗਾਵਤ ਦਾ ਪ੍ਰਚਾਰ ਹਰ ਜਗ੍ਹਾ ਹੁੰਦਾ, ਫਿਰ ਦਿਨ ਮੁਕੱਰਰ ਹੋ ਜਾਂਦਾ। ਇੱਕ ਗੱਦਾਰ ਕਿਰਪਾਲ ਸਿੰਘ ਦੀ ਗੱਦਾਰੀ ਦੇ ਕਾਰਨ ਪੁਲਿਸ ਨੂੰ ਪਹਿਲਾਂ ਹੀ ਜਾਣਕਾਰੀ ਮਿਲ ਜਾਂਦੀ ਹੈ ਤੇ ਸਿਪਾਹੀਆਂ ਨੂੰ ਨਿਹੱਥੇ ਕਰਕੇ ਬਗਾਵਤ ਨੂੰ ਇੱਕ ਵਾਰ ਫੇਲ ਕਰ ਦਿੱਤਾ ਜਾਂਦਾ। ਇਸ ਤੋਂ ਬਾਅਦ ਧੜੋ ਧੜ ਗ੍ਰਿਫਤਾਰੀਆਂ ਸ਼ੁਰੂ ਹੋ ਜਾਂਦੀਆਂ, ਜਿਸ ਵਿੱਚ ਕਰਤਾਰ ਸਿੰਘ ਸਰਾਭਾ ਤੇ ਉਹਨਾਂ ਦੇ ਹੋਰ ਸਾਥੀ ਗ੍ਰਿਫਤਾਰ ਹੋ ਜਾਂਦੇ ਆ। ਅਦਾਲਤ 'ਚ ਆਪਣੇ ਬਿਆਨ ਦੇ ਕੇ ਜੱਜ ਨੂੰ ਹੱਕਾ ਬੱਕਾ ਕਰਨ ਵਾਲੇ ਕਰਤਾਰ ਸਿੰਘ ਸਰਾਭਾ, ਜਦੋਂ ਜੱਜ ਉਹਨਾਂ ਬਾਰੇ ਲਿਖਦਾ ਹੈ ਕਿ ਇਸ ਕਰਤਾਰ ਸਿੰਘ ਸਰਾਭਾ ਨੂੰ ਛੋਟੀ ਉਮਰ ਦਾ ਨਾ ਜਾਣਿਆ ਜਾਵੇ, ਸਗੋਂ ਗ੍ਰਿਫਤਾਰ ਹੋਏ ਅਪਰਾਧੀਆਂ 'ਚੋਂ ਸਭ ਤੋਂ ਇੱਕ ਅਪਰਾਧੀਆਂ 'ਚੋਂ ਕਰਤਾਰ ਸਿੰਘ ਸਰਾਭਾ, ਜਿਹੜਾ ਨਾ ਸਿਰਫ ਅਮਰੀਕਾ ਦੇ ਸਫ਼ਰ ਦੌਰਾਨ ਸਗੋਂ ਭਾਰਤ ਅੰਦਰ ਸਾਜ਼ਿਸ਼ 'ਚ ਵੀ ਇਹਨਾਂ ਦਾ ਉੱਘਾ ਹਿੱਸਾ ਹੈ।
ਕਰਤਾਰ ਸਿੰਘ ਸਰਾਭੇ ਨੂੰ ਜੱਜ ਵੱਲੋਂ ਆਪਣੇ ਬਿਆਨਾਂ ਤੇ ਦੁਬਾਰਾ ਸੋਚਣ ਲਈ ਬੜੇ ਜਜ਼ਬੇ ਤੇ ਜੋਸ਼ ਨਾਲ ਕਰਤਾਰ ਸਿੰਘ ਸਰਾਭਾ ਇਹ ਕਹਿੰਦਾ ਹੈ ਕਿ ਤੁਸੀਂ ਮੈਨੂੰ ਮੇਰੇ ਇਹਨਾਂ ਇਨਕਲਾਬੀ ਕੰਮਾਂ ਲਈ ਤੇ ਬਿਆਨਾਂ ਲਈ ਫਾਂਸੀ ਦੇ ਸਕਦੇ ਹੋ ਤਾਂ ਮੈਨੂੰ ਹੱਸ ਕੇ ਫਾਂਸੀ ਮਨਜ਼ੂਰ ਆ, ਤਾਂ ਕਿ ਮੈਂ ਫੇਰ ਜਨਮ ਲਵਾਂ ਤੇ ਦੁਬਾਰਾ ਭਾਰਤ ਨੂੰ ਆਜ਼ਾਦ ਕਰਾਉਣ ਦੀ ਲੜਾਈ 'ਚ ਕੁੱਦ ਪਵਾਂ ਤੇ ਮੁੜ ਫਾਂਸੀ ਦੇ ਰੱਸੀ ਨੂੰ ਚੁੰਮਾਂ। ਤਾਂ ਇਸ ਤਰ੍ਹਾਂ 16 ਨਵੰਬਰ ਨੂੰ ਸਾਡਾ ਇਹ ਪਿਆਰਾ ਬਾਗੀ ਆਪਣੇ ਛੇ ਸਾਥੀਆਂ ਸਮੇਤ ਸ਼ਹਾਦਤ ਦਾ ਜਾਮ ਪੀ ਲੈਂਦਾ ਹੈ। ਦੋਸਤੋ, ਅੱਜ ਵੀ ਜੇ ਅਸੀਂ ਗੱਲ ਕਰਨੀ ਹੋਵੇ ਤਾਂ ਕਰਤਾਰ ਸਿੰਘ ਸਰਾਭੇ ਦੇ ਜੀਵਨ ਤਜਰਬੇ ਤੋਂ ਸਿੱਖ ਕੇ ਹੱਕ ਸੱਚ ਦੀ ਲੜਾਈ ਲੜਨ ਵਾਲੇ ਬਹੁਤ ਸਾਰੇ ਲੋਕ ਉਹਨਾਂ ਤੋਂ ਪ੍ਰੇਰਨਾ ਲੈਂਦੇ ਆ। ਜਿਵੇਂ ਕਰਤਾਰ ਸਿੰਘ ਸਰਾਭੇ ਨੇ ਕਿਹਾ ਹੈ ਕਿ ਅਸੀਂ ਭਾਰਤੀ ਹੁਕਮਰਾਨਾਂ ਦੀ ਤਾਕਤ ਨੂੰ ਬਗਾਵਤ ਨਾਲ ਚੁਣੌਤੀ ਦਿੱਤੀ ਏ ਤੇ ਸਾਨੂੰ ਆਪਣੀ ਇਸ ਕੋਸ਼ਿਸ਼ ਤੇ ਮਾਣ ਹੈ ਤੇ ਅਸੀਂ ਉਹ ਜੋਤ ਜਗਾ ਚੱਲੇ ਹਾਂ ਜਿਹੜੀ ਕਦੇ ਵੀ ਨਹੀਂ ਬੁਝੇਗੀ। ਤੇ ਅੱਜ ਵੀ ਉਹਨਾਂ ਦੇ ਵਿਚਾਰਾਂ ਤੋਂ, ਤਜਰਬਿਆਂ ਤੋਂ, ਕੰਮਾਂ ਤੋਂ ਸਿੱਖ ਕੇ ਹੱਕ ਸੱਚ ਦੀ ਇਸ ਲੜਾਈ 'ਚ ਕੁੱਦ ਪੈਣ ਦੀ ਜ਼ਿੰਮੇਵਾਰੀ ਸਾਡੇ ਮੋਢਿਆਂ ਤੇ ਸਿਰ ਤੇ ਹੈ। ਤੇ ਆਓ ਕਰਤਾਰ ਸਿੰਘ ਸਰਾਭੇ ਦੇ ਸ਼ਹੀਦੀ ਦਿਹਾੜੇ ਤੇ ਉਹਨਾਂ ਦੇ ਵਿਚਾਰਾਂ ਨੂੰ, ਉਹਨਾਂ ਦੇ ਜੀਵਨ ਤੋਂ, ਉਹਨਾਂ ਦੇ ਕੰਮਾਂ ਤੋਂ ਸਿੱਖੀਏ ਤੇ ਉਹਨਾਂ ਵੱਲੋਂ ਸ਼ੁਰੂ ਕੀਤੀ ਗਈ ਲੜਾਈ ਤੋਂ ਅੱਗੇ ਦੀ ਲੜਾਈ 'ਚ ਆਪਾਂ ਸ਼ਾਮਲ ਹੋਈਏ।